ਨਮਸਕਾਰ ਦੋਸਤੋ, ਅੱਜ ਦੀ ਕਹਾਣੀ ਹੈ ਕਰਤਾਰੇ ਦਾ ਕੁੱਕੜ। ਮੱਘਰ ਸਿੰਘ ਖੇਤਾਂ ਤੋਂ ਘਰ ਆਇਆ ਤਾਂ ਦੇਖਿਆ ਕਿ ਉਸ ਦਾ ਪਾਲਤੂ ਕੁੱਤਾ ਗਵਾਂਢੀਆਂ ਦੇ ਕਰਤਾਰੇ ਦਾ ਕੁੱਕੜ ਮੂੰਹ ਵਿੱਚ ਪਾ ਕੇ ਚੁੱਕੀ ਫਿਰੇ। ਮੱਘਰ ਸਿੰਘ ਨੇ ਛੇਤੀ ਨਾਲ ਕਿਸੇ ਤਰ੍ਹਾਂ ਕੁੱਤੇ ਦੇ ਮੂੰਹ 'ਚੋਂ ਕੁੱਕੜ ਨੂੰ ਛਡਾਇਆ, ਪਰ ਕੁੱਕੜ ਮਰ ਚੁੱਕਾ ਸੀ। ਮੱਘਰ ਸਿੰਘ ਨੇ ਸੋਚਿਆ ਕਿ ਜੇਕਰ ਕਰਤਾਰੇ ਨੂੰ ਪਤਾ ਲੱਗ ਗਿਆ ਤਾਂ ਉਸ ਦਾ ਕੁੱਕੜ ਉਸ ਦੇ ਕੁੱਤੇ ਨੇ ਮਾਰਿਆ ਹੈ, ਤਾਂ ਕਰਤਾਰਾ ਪੂਰਾ ਕਲੇਸ਼ ਖੜ੍ਹਾ ਕਰੂ। ਮੱਘਰ ਸਿੰਘ ਨੇ ਛੇਤੀ-ਛੇਤੀ ਮਰੇ ਹੋਏ ਕੁੱਕੜ ਨਵ੍ਹਾ-ਧੁਵਾ ਕੇ ਇੱਕਦਮ ਸਾਫ਼-ਸੁਥਰਾ ਕਰਕੇ ਉਸ ਦੇ ਚੰਗੀ ਤਰ੍ਹਾਂ ਨਾਲ ਖੰਭ ਸਵਾਰ ਕੇ ਬਣਾ ਦਿੱਤਾ। ਕਰਤਾਰੇ ਦੀ ਹਵੇਲੀ ਦੀ ਕੰਧ ਟੱਪ ਉੱਥੇ ਬਣੇ ਕੁੱਕੜਾਂ ਵਾਲੇ ਆਲ੍ਹਣੇ ਦੇ ਅੰਦਰ ਰੱਖ ਆਇਆ, ਤਾਂ ਕਿ ਕਰਤਾਰੇ ਨੂੰ ਲੱਗੇ ਕਿ ਕੁੱਕੜ ਦੀ ਮੌਤ ਕੁਦਰਤੀ ਹੋਈ ਹੈ। ਅਗਲੀ ਸਵੇਰ ਖੇਤਾਂ ਨੂੰ ਜਾਂਦਿਆਂ ਪਹੀ ਉੱਤੇ ਮੱਘਰ ਸਿੰਘ ਨੂੰ ਕਰਤਾਰਾ ਮਿਲ ਗਿਆ। ਕਰਤਾਰੇ ਨੂੰ ਵੇਖ ਕੇ ਮੱਘਰ ਬੋਲਿਆ, "ਕੀ ਹਾਲ ਨੇ ਭਾਊ ਕਰਤਾਰ ਸਿਆਂ?" "ਬਸ ਠੀਕ ਐ ਮੱਘਰ ਸਿਆਂ, ਤੂੰ ਆਪਣੀ ਸੁਣਾ।" ਕਰਤਾਰੇ ਨੇ ਠੰਡੇ ਜਿਹੇ ਲਹਿਜੇ ਵਿੱਚ ਬੋਲਿਆ। "ਬਸ ਭਾਊ, ਆਪਣਾ ਵੀ ਠੀਕ ਐ। ਹੋਰ ਮੈਂ ਸੁਣਿਆ ਭਾਊ ਤੇਰਾ ਕੁੱਕੜ ਮਰ ਗਿਆ?" "ਆਹੋ ਭਾਊ, ਇੱਕ ਦਿਨ ਪਹਿਲਾਂ ਦਾਣਾ-ਪਾਣੀ ਖਾਣੋਂ ਹਟ ਗਿਆ ਸੀ, ਫਿਰ ਅਗਲੇ ਦਿਨ ਮਰ ਗਿਆ।" ਕਰਤਾਰਾ ਮੱਘਰ ਨੂੰ ਦੱਸਦੇ ਹੋਏ ਬੋਲਿਆ, "ਬੜੀ ਹੈਰਾਨੀ ਵਾਲੀ ਗੱਲ ਐ ਭਾਊ, ਹਾਲੇ ਮੈਂ ਕੁਝ ਦਿਨ ਪਹਿਲਾਂ ਜਦ ਤੇਰੇ ਕੋਲੋਂ ਮੈਂ ਡੰਗਰਾਂ ਨੂੰ ਲੂਣ ਦੇਣ ਵਾਲੀ ਨਾੜ ਲੈ ਕੇ ਗਿਆ ਸੀ, ਉੱਦਣ ਵੇਖਿਆ ਸੀ, ਚੰਗਾ ਭਲਾ ਚੁੱਗਦਾ ਫਿਰਦਾ ਸੀ। ਝੱਟ ਹੀ ਮਰ ਗਿਆ।" ਮੱਘਰ ਨੇ ਅਫ਼ਸੋਸ ਜਤਾਉਂਦੇ ਹੋਏ ਕਿਹਾ। ਕਰਤਾਰਾ ਹੈਰਾਨੀ ਭਰੇ ਬੋਲਾਂ ਵਿੱਚ, "ਆਹੋ ਮੱਘਰ ਸਿਆਂ, ਹੈਰਾਨੀ ਤਾਂ ਮੈਨੂੰ ਵੀ ਹੋਈ ਸੀ, ਪਰ ਉਸ ਤੋਂ ਵੀ ਜ਼ਿਆਦਾ ਹੈਰਾਨੀ ਤਾਂ ਉਦੋਂ ਹੋਈ ਜਦ ਮੈਂ ਮਰੇ ਹੋਏ ਕੁੱਕੜ ਨੂੰ ਹਵੇਲੀ ਦੇ ਪਿੱਛੇ ਦੱਬ ਦਿੱਤਾ ਸੀ, ਪਰ ਅਗਲੇ ਦਿਨ ਪਤਾ ਨਹੀਂ ਕਿਹੜਾ ਬੇਵਕੂਫ਼ ਉਸਨੂੰ ਉੱਥੋਂ ਪੁੱਟ ਕੇ ਨਵ੍ਹਾ-ਧੁਵਾ ਕੇ ਫਿਰ ਸਾਡੇ ਆਲ੍ਹਣੇ ਵਿੱਚ ਰੱਖ ਗਿਆ। ਤੇ ਮੱਘਰ ਸਿੰਘ ਬੜਾ ਹੈਰਾਨ ਹੋਇਆ ਅਤੇ ਉਸਨੇ ਸੋਚਿਆ ਕਿ ਕੁੱਤੇ ਨੇ ਹੀ ਇਸ ਨੂੰ ਮਾਰ ਦਿੱਤਾ ਸੀ। ਤਾਂ ਇਹ ਗੱਲ ਸੋਚ ਕੇ ਮੱਘਰ ਸਿੰਘ ਮਨੋ-ਮਨੀ ਹੱਸ ਰਿਹਾ ਸੀ।